ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ 8। ਮੈਂ ਹਵਾਲਾਤ ਵਿੱਚ ਬੰਦ ਰਹਿ ਚੁੱਕਾ ਸਾਂ, ਜਿਸ ਨਾਲ ਲੋਕਾਂ ਦੀਆਂ ਨਜ਼ਰਾਂ ਕੁਝ ਸ਼ੱਕੀ ਹੋ ਗਈਆਂ ਸਨ। ਇਹਨਾਂ ਫਿਰੇ ਦਿਮਾਗਾਂ ਨੂੰ ਕੌਣ ਸਮਝਾਉਂਦਾ ਕਿ ਸੱਚਾਈ ਤੇ ਸੁਤੰਤਰਤਾ ਜਵਾਨੀ ਵਿੱਚ ਆ ਕੇ ਅਵੱਸ਼ ਜੇਲ੍ਹ ਯਾਤਰਾ ਲਈ ਮਜਬੂਰ ਹੁੰਦੀਆਂ ਹਨ। ਅਸੀਂ ਲੋਕ ਨੁਕਤਾਚੀਨੀ ਬੜੀ ਛੇਤੀ ਆਰੰਭ ਦਿੰਦੇ ਹਾਂ, ਨਹੀਂ ਜਾਣਦੇ ਕਿ ਉਸ ਵਿਸ਼ੇ ਬਾਰੇ ਅਸੀਂ ਕੋਈ ਸਮਰੱਥਾ ਸੂਝ ਵੀ ਰੱਖਦੇ ਹਾਂ ਜਾਂ ਨਹੀਂ। ਸਮਰੱਥਾ ਸ਼ਕਤੀ ਬਿਨਾਂ ਕੀਤੀ ਨੁਕਤਾਚੀਨੀ ਭਖਦੀ ਲੋਹ 'ਤੇ ਪਈ ਕਣੀ ਹੁੰਦੀ ਹੈ, ਜਿਹੜੀ ਉਸੇ ਪਲ ਆਪੇ ਦਾ ਨਾਸ਼ ਵੇਖਦੀ ਹੈ। ਇੱਕ ਤਰ੍ਹਾਂ ਸਿਆਣਾ ਹੋਣਾ ਵੀ ਗੁਨਾਹ ਬਣ ਗਿਆ। ਮੂਰਖ ਨੂੰ ਆਪੇ ਦੀ ਸੋਝੀ ਨਹੀਂ, ਆਖਰ ਇਨਸਾਨ ਹੋਵੇ ਤਾਂ ਕੀ ਹੋਵੇ? ਕੀ ਫਿਲਾਸਫਰ ਹੋ ਕੇ ਖਾਮੋਸ਼ ਹੋ ਜਾਵੇ? ਇਹ ਖੁਦਗਰਜ਼ੀ ਹੈ। ਵਿੱਦਿਆ ਅਮਲ ਬਿਨਾਂ ਸੱਤਾਹੀਨ ਹੋ ਜਾਵੇਗੀ। ਫਿਰ ਕਿਸੇ ਨੂੰ ਵਿੱਦਿਆ ਤੇ ਸੱਚਾਈ ਤੇ ਯਕੀਨ ਵੀ ਨਾ ਰਹੇਗਾ ਕਿ ਇਹ ਜ਼ਿੰਦਗੀ ਦੀਆਂ ਧੀਆਂ ਹਨ। ਸੱਚ ਸਵਾਦ ਬਣ ਕੇ ਮੇਰੀਆਂ ਅੱਖਾਂ ਵਿੱਚ ਆ ਗਿਆ। ਇਉਂ ਜਾਪਦਾ ਸੀ ਜਿਵੇਂ ਸਿਰ ਤੋਂ ਕੁਝ ਪੰਘਰ ਕੇ ਅੱਖਾਂ ਰਾਹੀਂ ਨਿਕਲ ਜਾ ਰਿਹਾ ਹੈ। ਜਦੋਂ ਮੇਰੀ ਕਿਸੇ ਪਾਸੇ ਵਾਹ ਨਹੀਂ ਸੀ ਜਾਂਦੀ, ਉਦੋਂ ਕੁਦਰਤੀ ਗੁਰਦੇਵ ਨੂੰ ਯਾਦ ਕਰਦਾ ਸਾਂ। ਅਸੀਂ ਰੂਹ ਨੂੰ ਤਸਕੀਨ ਦੇਣ ਲਈ ਹੀ ਪਿਆਰੇ ਨੂੰ ਯਾਦ ਕਰਦੇ ਹਾਂ। ਨਿਗੂਣੀ ਸੋਚ ਇੱਕ ਰਾਤ ਵਿੱਚ ਕਾਲੇ ਤੋਂ ਚਿੱਟੇ ਹੋ ਜਾਣ ਤੱਕ ਦਾ ਪਾੜਾ ਰੱਖਦੀ ਹੈ। ਸੱਚਦਾਨੰਦ ਤੇ ਕੀਤਾ ਦ੍ਰਿੜ ਵਿਸ਼ਵਾਸ ਲੱਖਾਂ ਹਨੇਰੀਆਂ ਤਹਿਆਂ ਦਾ ਭਸਮਕ ਹੈ। ਸਾਰੇ ਵੇਦਾਂ ਦੀ ਮਗਜ਼ਮਾਰੀ ਇਹੋ ਹੈ ਕਿ ਕਰੋੜ ਜਨਮ ਦਾ ਤਪ ਇਸੇ ਵਿੱਚ ਸੰਤੁਸ਼ਟ। ਫਿਰ ਕਿਉਂ ਨਿਰਅਰਥ ਕਾਮਨਾ ਲਈ ਕਲਪਿਆ ਜਾਵੇ? ਬਾਰ-ਬਾਰ ਕੀਤੀ ਸ਼ੰਕਾ ਤੇ ਕਲਪਨਾ ਦੱਸਦੀ ਹੈ ਕਿ ਮਨੁੱਖ ਦਾ ਆਪਣਾ ਨਿਸ਼ਚਾ ਪੂਰਨ ਨਹੀਂ। ਇਸ ਸਾਰੀ ਖੱਪ ਖੱਪ ਤੋਂ ਲਾਂਭੇ ਹੋ ਕੇ ਕਿਉਂ ਨਾ ਭਗਵਾਨ ਭਜਨ ਵਿੱਚ ਮਨ ਨੂੰ ਤਸੱਲੀ ਦਿੱਤੀ ਜਾਵੇ? ਦੁਨੀਆ ਸਮੁੰਦਰੋਂ ਪਾਰ ਤੱਕ ਕਿਉਂ ਪੜ੍ਹਦੀ ਹੈ? ਵੱਡੇ ਵੱਡੇ ਕਾਰਖਾਨੇ ਕਿਉਂ ਜਾਰੀ ਕਰਦੀ ਹੈ? ਇਹ ਸਭ ਕੁਝ ਆਪਦੇ ਸੁੱਖ ਲਈ ਹੀ ਕੇਵਲ ਹੈ। ਪ੍ਰਿਥਵੀ ਦਾ ਹਰ ਕੀੜਾ ਕਿਸੇ ਯਤਨ ਵਿੱਚ ਕਾਹਲਾ ਹੈ। ਜਦ ਸਮਾਂ ਹੀ ਬੁਰਾ ਭਲਾ ਗੁਜ਼ਰਨਾ ਹੈ, ਫਿਰ ਤੈਥੋਂ ਚਿੱਪੀ ਨਹੀਂ ਚੁੱਕੀ ਜਾਂਦੀ। ਨੇਕੀ ਖੱਟੀ ਵੀ ਇੱਕ ਦਿਨ ਖਤਮ ਹੋ ਜਾਂਦੀ ਹੈ। ਜਦ ਨੇਕੀ ਖੱਟਣ ਵਾਲਾ ਰਾਤ ਭਰ ਦਾ ਮਹਿਮਾਨ ਹੈ, ਫਿਰ ਸ਼ੋਹਰਤ ਦੀ ਲਾਲਸਾ ਕਿੰਨੀ ਥੋਥੀ ਤੇ ਕੂੜੀ ਹੈ। ਚੱਲ, ਤਿਆਗੀਆਂ ਦਾ ਰਾਹ ਆਦਿ ਜੁਗਾਦ ਤੋਂ ਸੰਸਾਰੀਆਂ ਨਾਲ ਨਹੀਂ ਮਿਲਿਆ। ਸੜਨ ਦੇ ਇਸ ਸੰਸਾਰ ਨੂੰ ਦਵੰਦਵਾਦ ਦੇ ਭੱਠ ਵਿੱਚ। ਇਸ ਨੀਅਤ ਨਾਲ ਧਾਰਨ ਕੀਤਾ ਤਿਆਗ ਸਭ ਤੋਂ ਵੱਡੀ ਕਮਜ਼ੋਰੀ ਹੈ। ਅਸਲ ਤਿਆਗ ਮਾਨਵ ਬਿਰਤੀਆਂ ਨੂੰ ਆਤਮ ਭਾਵ ਵਿੱਚ ਬਦਲ ਦੇਣਾ ਹੈ। ਬਹਾਦਰ ਉਹ ਹੈ ਜਿਹੜਾ ਵਿਰੋਧੀਆਂ ਨੂੰ ਜਿੱਤ ਕੇ ਆਪਣਾ ਮੰਤਵ ਪਾਵੇ। ਗੁਰੂਦੇਵ। ਮੈਂ ਰਮ ਜਾਣਾ ਚਾਹੁੰਦਾ ਹਾਂ, ਪਰ ਗੁਰਦੇਵ ਦੇ ਵਾਕ ਮੇਰੀ ਰਹਿਨੁਮਾਈ ਲਈ ਰੋਕ ਬਣੇ ਹੋਏ ਸਨ। ਮੈਂ ਆਪਣੇ ਆਪ ਨੂੰ ਇੱਕ ਮੁਸਕਾਨ ਦੇ ਧੋਖੇ ਵਿੱਚ ਭੁਲਾਣਾ ਚਾਹਿਆ, ਪਰ ਕਿੱਥੇ? ਆਪਣੇ ਆਪ ਨਾਲ ਧੋਖਾ ਕਾਮਯਾਬ ਨਹੀਂ ਹੋ ਸਕਦਾ। ਇੱਕ ਕਿਤਾਬ ਚੁੱਕ ਕੇ ਪੜ੍ਹਨੀ ਸ਼ੁਰੂ ਕਰ ਦਿੱਤੀ। ਪ੍ਰਾਰਬਧ ਮੁਸਕਰਾਉਂਦੀ ਹੈ ਜਦੋਂ ਮਨੁੱਖ ਉਸ ਤੋਂ ਬਚਣ ਲਈ ਗ੍ਰੰਥ ਫੋਲਦਾ ਤੇ ਯੱਗ ਕਰਦਾ ਹੈ। ਕਮਲੀ ਹਸੀਨਾ ਟੁੱਟੇ ਫੁੱਲ ਨੂੰ ਡਾਲ ਨਾਲ ਮੁੜ ਜੋੜਨਾ ਚਾਹੁੰਦੀ ਹੈ ਤੇ ਨਹੀਂ ਜਾਣਦੀ ਕਿ ਉਸ ਦਾ ਵੀ ਹੁਸਨ ਉਸ ਤੋਂ ਵੱਖ ਹੋਣ ਵਾਲਾ ਹੈ। ਵਾਸਤਵ ਵਿੱਚ ਹੁਸਨ ਤੇ ਜੋਬਨ ਵਧਦਾ ਘਟਦਾ ਨਹੀਂ, ਪਰਸਪਰ ਮਾਂ ਧੀ ਦੀ ਮਲਕੀਅਤ ਵਿੱਚ ਬਦਲਦਾ ਰਹਿੰਦਾ ਹੈ। ਸਭ ਦੁਨੀਆ ਪੂਰਬ ਤੋਂ ਪੱਛਮ ਸਫ਼ਰ ਕਰਦੀ ਹੈ, ਚਾਅ ਨਾਲ ਤੁਰਦੀ ਹੈ, ਥਕੇਵੇਂ ਵਿੱਚ ਡਿੱਗਦੀ ਹੈ।
ਰਾਹ ਵਿੱਚ ਆਏ ਪੜਾਵਾਂ ਉੱਤੇ ਲਏ ਹੌਕੇ ਸਫ਼ਰ ਨਹੀਂ ਘਟਾਉਂਦੇ। ਉਸ ਜਿਹਾ ਕੋਈ ਨਹੀਂ ਜਿਹੜਾ ਇੱਕ ਥੱਕੇ ਨੂੰ ਆਪਣਾ ਬਲ ਉਧਾਰਾ ਦਿੰਦਾ ਹੈ। ਇਹ ਸਾਂਝ ਬਰਾਦਰੀ ਦੀ ਜਗਤ ਦੀ ਪਰਸਪਰ ਸਥਿਰਤਾ ਹੈ। ਨਾ ਕੋਈ ਆਦਿ ਹੈ ਨਾ ਅੰਤ। ਜਿੱਥੋਂ ਤੁਰੇ ਹੋ ਉੱਥੇ ਹੀ ਆ ਕੇ ਤੁਹਾਡੀ ਵਾਟ ਦਾ ਖਾਤਮਾ ਹੈ। ਝੋਰਾ ਨਾ ਕਰੋ। ਜੋ ਤੁਹਾਤੋਂ ਵੱਖ ਹੋ ਗਿਆ, ਨਿਰਸੰਦੇਹ ਉਹ ਅਸਲੀਅਤ ਵਿੱਚ ਸਮਾ ਗਿਆ। ਕਿਤਾਬ ਠੱਪ ਦਿੱਤੀ। ਬਹੁਤਾ ਪੜ੍ਹਨਾ ਵੀ ਅਕੇਵਾਂ ਹੀ ਹੁੰਦਾ ਹੈ। ਮੁੜ ਮੁੜ ਲਈ ਸੁਗੰਧੀ ਵੀ ਦੁਰਗੰਧੀ ਵਿੱਚ ਬਦਲ ਜਾਂਦੀ ਹੈ। ਮੈਂ ਕੁਰਸੀ ਤੋਂ ਉੱਠ ਕੇ ਆਪਣੀ ਛੋਟੀ ਜਿੰਨੀ ਕੁਟੀਆ ਵਿੱਚ ਫਿਰਨ ਲੱਗ ਪਿਆ। ਸਮਾਂ ਫਿਰਦਾ, ਉਮਰ ਤੁਰਦੀ, ਰੁੱਤਾਂ ਬਦਲਦੀਆਂ ਹਨ। ਅਸਲ ਵਿੱਚ ਇਹ ਸਾਰੀਆਂ ਸਮੇਂ ਨਾਲ ਸੰਯੁਕਤ ਹਨ। ਦੁਨੀਆ ਦੀ ਹਰ ਕਿਰਿਆ ਦਾ ਸੁਆਮੀ ਕੇਵਲ ਕਾਲ ਭਗਵਾਨ ਹੀ ਹੈ। ਮੈਂ ਮੌਤ ਫਿਲਾਸਫੀ ਤੇ ਵਿਚਾਰ ਕਰਦਾ ਕੁਝ ਮਗਨ ਜਿਹਾ ਸਾਂ ਕਿ ਗੱਤੇ ਤੇ ਲਿਖੇ ਇੱਕ ਗੀਤ ਵੱਲ ਮੇਰੀ ਨਜ਼ਰ ਗਈ। ਗੁਰੂਦੇਵ ਜੀ ਇਸ ਗੀਤ ਨੂੰ ਬੜੇ ਚਾਅ ਨਾਲ ਸੁਣਿਆ ਕਰਦੇ ਸਨ। ਪੰਛੀ ਤੂੰ ਇਹ ਦੇਸ਼ ਪਰਾਏ, ਬੰਧਨ ਤੋੜ ਸਮੁੰਦਰ ਹੋ ਜਾ, ਦੇਖ ਕੇ ਆਤਮ ਸਾਏ ਪੰਛੀ। ਫੁੱਲ ਸੁਹਾਵੇ ਕੰਡਾ ਰੁਆਵੇ, ਦਵੰਦਵਾਦ ਵਿੱਚ ਚੈਨ ਨਾ ਪਾਵੇ। ਵਿਸ਼ਿਆਂ ਦੀ ਮੱਦ ਜੋ ਮਦ ਮਾਤਾ, ਭੰਵਰਾ ਬਣ ਰਹਿ ਜਾਏ ਪੰਛੀ। ਲਹਿਰਾਂ ਦੇ ਮੂੰਹ ਤੇਰੀ ਬੇੜੀ, ਕੰਵਲ ਬਚੇਗੀ ਸੂਰਤ ਕਿਹੜੀ। ਮੰਜ਼ਿਲ ਗਿਆਨ ਜਦੋਂ ਆ ਜਾਵੇ, ਕਰਮ ਸਫਰ ਮੁੱਕ ਜਾਵੇ ਪੰਛੀ ਤੂੰ ਹੈ ਦੇਸ਼ ਪਰਾਏ। ਮੈਨੂੰ ਪਤਾ ਨਹੀਂ ਸੀ ਮੈਂ ਕਿੰਨਾ ਕੁ ਚਿਰ ਇਹਨਾਂ ਤਾਨਾਂ ਵਿੱਚ ਗੁੰਮ ਰਿਹਾ। ਇੱਕ ਸਾਇਆ ਕੰਬਦਾ ਕੰਧ ਤੇ ਡਿੱਠਾ। ਮੈਂ ਸਮਝਿਆ ਕੋਈ ਮੇਰਾ ਸਿਰ ਖਾਣ ਆ ਰਿਹਾ। ਓਏ, ਮੈਂ ਤੇ ਅੱਗੇ ਹੀ ਭਰਿਆ ਪੀਤਾ ਬੈਠਾ ਹਾਂ। ਪਰ ਉਦੋਂ ਹੀ ਸ਼੍ਰੀਮਤੀ ਪਾਲ ਜੀ ਪ੍ਰਗਟ ਹੋਏ। ਮੇਰੀ ਥਕਾਨ ਝਟਪਟ ਦੂਰ ਹੋ ਗਈ। ਮੈਂ ਇੱਕ ਅਨੋਖੀ ਖੁਸ਼ੀ ਵਿੱਚ ਹੱਸ ਪਿਆ। ਆਦਮੀ ਦਾ ਮਨ ਕਿੰਨੀ ਛੇਤੀ ਬਦਲਦਾ ਹੈ, ਵਿਭਚਾਰੀ ਜੋ ਹੋਇਆ। ਉਸ ਹੱਥ ਜੋੜਦਿਆਂ ਸਤਿ ਸ੍ਰੀ ਅਕਾਲ ਬੁਲਾਈ, ਪਰ ਮੈਂ ਪਾਗਲਾਂ ਵਾਂਗ ਉਸ ਵੱਲ ਵੇਖਦਾ ਤੇ ਹੱਸਦਾ ਹੀ ਰਿਹਾ। ਕੀ ਗੱਲ? ਉਸ ਪਿਆਰ ਨਾਲ ਤੱਕਦਿਆਂ ਕਿਹਾ। ਫਿਤਰਤ ਆਪੇ ਵਿੱਚ ਪੂਰਨ ਨੰਗੀ ਹੈ, ਪਰ ਤੁਸੀਂ ਉਸ ਤੇ ਪਰਦਾ ਪਾਉਣ ਦੇ ਯਤਨ ਕਰ ਰਹੇ ਹੋ। ਇਹ ਠੀਕ ਹੈ ਸੱਜਣੀ, ਇੱਕ ਤਾਂ ਪਾਗਲ ਜਿਹਾ ਕਵੀ ਹੋਇਆ, ਦੂਜਾ ਫਕੀਰੀ ਦਾ ਰੰਗ ਤੇ ਸਭ ਤੋਂ ਪਿੱਛੋਂ ਨਵਾਂ ਪ੍ਰੇਮੀ ਬਣਿਆ ਹਾਂ। ਪ੍ਰੇਮੀ ਦੇ ਸਭ ਕਾਰਜ ਖੁੱਲ੍ਹੇ ਕੁੰਡ ਹੁੰਦੇ ਹਨ। ਤੁਸਾਂ ਕੁਦਰਤ ਦਾ ਕਦੇ ਕੋਈ ਅੰਗ ਲੁਕਿਆ ਡਿੱਠਾ ਹੈ? ਨਹੀਂ ਤਾਂ ਫਿਰ ਤੁਹਾਨੂੰ ਮੇਰੇ ਉੱਪਰ ਕੋਈ ਸ਼ੱਕ ਨਹੀਂ ਕਰਨਾ ਚਾਹੀਦਾ। ਤੁਹਾਨੂੰ ਹਵਾਲਾਤ ਵਿੱਚ ਸੁਣ ਕੇ ਮੈਨੂੰ ਅਤੀ ਦੁੱਖ ਹੋਇਆ। ਇਸੇ ਕਰਕੇ ਮੈਂ ਉੱਥੇ ਬਹੁਤਾ ਪ੍ਰਸੰਨ ਰਿਹਾ ਹਾਂ। ਮੈਂ ਸਮਝਦਾ ਸਾਂ ਕਿ ਇਸ ਨੂੰ ਬੁਰਾ ਮਹਿਸੂਸ ਕਰਨ ਵਾਲੇ ਬਹੁਤ ਹਨ। ਹੁਣ ਤੇ ਤਗੜੇ ਹੋ। ਨਹੀਂ, ਮੈਂ ਜਿੱਤ ਕੇ ਹਾਰ ਚੁੱਕਾ ਹਾਂ। ਇਸ ਤੋਂ ਕਿਤੇ ਚੰਗਾ ਸੀ ਮੈਂ ਹਵਾਲਾਤ ਵਿੱਚ ਹੁੰਦਾ। ਨਾ ਰੱਬਾ, ਇਉਂ ਨਾ ਕਹੋ, ਤੁਸੀਂ ਬੜੇ ਚੰਗੇ ਤੇ ਸਿਆਣੇ ਹੋ। ਇਸ ਸਿਆਣਪ ਨੇ ਮੈਨੂੰ ਐਨ ਮੌਕੇ ਤੇ ਧੋਖਾ ਦਿੱਤਾ। ਚੰਗਾ ਕੇਵਲ ਮੈਂ ਤੇਰੀ ਨਜ਼ਰ ਵਿੱਚ ਹੀ ਹਾਂ। ਦੁਨੀਆ ਮੈਨੂੰ ਹੁਣ ਬਦਮਾਸ਼ਾਂ ਦਾ ਸਾਥੀ ਪੁਕਾਰਦੀ ਹੈ। ਮੇਰੇ ਬਲ ਵਿੱਚ ਬਦਮਾਸ਼ੀ ਦੀ ਸੰਭਾਵਨਾ ਵੀ ਨਹੀਂ। ਉਹ ਨਿਰੋਲ ਦੁੱਧ ਤੇ ਸੱਚ ਹੈ। ਕੀ ਤੁਹਾਨੂੰ ਇਸ ਵਿੱਚ ਕੋਈ ਤਸੱਲੀ ਨਹੀਂ ਕਿ ਮੈਂ ਤੁਹਾਨੂੰ ਅਤਿ ਚੰਗਿਆ ਤੇ ਪਵਿੱਤਰ ਸਮਝਦੀ ਹਾਂ? ਦੁੱਧ ਤੇ ਸੱਚ ਦਾ ਆਪਣਾ ਸਵਾਦ ਕਸੈਲਾ ਹੁੰਦਾ ਹੈ। ਤੁਹਾਡਾ ਮੇਰੇ ਲਈ ਚੰਗਾ ਚਿਤਵਣਾ ਹੀ ਮੈਨੂੰ ਜਿਉਣ ਲਈ ਮਜਬੂਰ ਕਰਦਾ ਹੈ। ਮੈਂ ਤਾਂ ਮੌਤ ਵੱਲ ਛਾਲਾਂ ਮਾਰਦਾ ਹਾਂ, ਪਰ ਮੈਨੂੰ ਬਾਂਹ ਤੋਂ ਫੜਨ ਵਾਲੇ ਤੁਸੀਂ ਤੇ ਗੁਰਦੇਵ ਵਿਚਾਲੇ ਆ ਜਾਂਦੇ ਹੋ। ਜਿਵੇਂ ਹੋਵੇ ਮੈਂ ਸੱਚ ਦਾ ਸਾਥ ਨਹੀਂ ਛੱਡਾਂਗਾ।
ਮੈਂ ਕੁਰਸੀ ਤੇ ਨਿਚੱਲਾ ਬੈਠਾ ਸਾਂ ਅਤੇ ਉਸ ਦਿਨ ਹੀ ਕੇਸੀ ਨਹਾਤਾ ਸਾਂ। ਮੇਰੇ ਕੇਸ ਅਮਰਲਤਾ ਵਾਂਗ ਤੇਲ ਵਿੱਚ ਸਲਾਬੇ ਪਲਮ ਰਹੇ ਸਨ। ਪਾਲ ਮੇਜ਼ ਤੇ ਅਰਕਾਂ ਰੱਖੀ ਮੈਨੂੰ ਵੇਖ ਰਹੀ ਸੀ, ਜਿਵੇਂ ਉਸ ਦਾ ਮੇਰੇ ਵਿੱਚ ਕੁਝ ਗੁਆਚਿਆ ਹੋਇਆ ਸੀ। ਧੁਰ ਤੋਂ ਇਸਤਰੀ ਮਰਦ ਇੱਕ ਦੂਜੇ ਵਿੱਚ ਘੁਲੇ ਮਿਲੇ ਆ ਰਹੇ ਸਨ। ਆਪਣੀ ਲੁਕੀ ਖੁਸ਼ੀ ਨੂੰ ਇੱਕ ਦੂਜੇ ਵਿੱਚੋਂ ਖੋਜਦੇ ਹਨ। ਚਾਅ ਭਰੇ ਅਮਲਾਂ ਵਿੱਚ ਗਦਗਦ ਹੁੰਦੇ ਹਨ। ਦੁਨੀਆ ਦੇ ਭੈੜੇ ਵਰਤਾਅ ਨਾਲ ਮੇਰਾ ਦਿਲ ਪੀੜ ਵਿੱਚ ਫਿਸ ਚੁੱਕਾ ਸੀ। ਮੈਂ ਰੋ ਰੋ ਹੌਲਾ ਹੋਣਾ ਚਾਹੁੰਦਾ ਸਾਂ। ਪਿਆਰੇ ਸਾਥੀ ਸਾਹਮਣੇ ਗਮ ਸੋਟਾ ਪਾਟਦਾ ਚਿਰ ਨਹੀਂ ਲਾਉਂਦਾ, ਬਸ ਕਿਸੇ ਬਹਾਨੇ ਦੀ ਲੋੜ ਹੁੰਦੀ ਹੈ। ਮੇਰੇ ਚੰਗੇ ਬਲ, ਸੋਗ ਕਿਸ ਗੱਲ ਦਾ? ਹੱਸਦਾ ਆਦਮੀ ਕਿੰਨਾ ਸੋਹਣਾ ਲੱਗਦਾ। ਮੈਂ ਆਪਣਾ ਸਿਰ ਮੇਜ਼ ਤੇ ਟਿਕਾ ਲਿਆ। ਮੇਰੀਆਂ ਅੱਖਾਂ ਪਾਣੀ ਨਾਲ ਭਰ ਗਈਆਂ। ਹੰਝੂ ਪਲਕਾਂ ਤੇ ਆ ਕੇ ਕੰਬ ਰਹੇ ਸਨ। ਸ਼ਾਇਦ ਉਹ ਮੇਜ਼ ਦੀ ਨੀਲੀ ਚਾਦਰ ਵਿੱਚ ਸਮਾਉਣਾ ਨਹੀਂ ਸਨ ਚਾਹੁੰਦੇ। ਤੁਸੀਂ ਮੇਰਾ ਤਾਂ ਹਾਲ ਪੁੱਛਿਆ ਹੀ ਨਹੀਂ। ਹਾਲ? ਮੈਂ ਹੰਝੂਆਂ ਭਰੀਆਂ ਅੱਖਾਂ ਉਸ ਵੱਲ ਫੇਰੀਆਂ। ਤੁਸੀਂ ਆਪਣਾ ਹਾਲ ਪਛਾਣ ਲਵੋ, ਜਿੱਥੇ ਵੀ ਹੈ, ਜਿਹੋ ਜਿਹਾ ਵੀ ਹੈ। ਸਾਥੀ ਦਾ ਹਾਲ ਪੁੱਛਣ ਦੀ ਲੋੜ ਨਹੀਂ ਹੁੰਦੀ। ਉਹ ਅਣਦੱਸਿਆ ਬੋਲਦਾ ਹੈ। ਅਸੀਂ ਸਮਝ ਨਹੀਂ ਸਕਦੇ, ਉਸ ਦੀ ਹਾਲਤ ਵਿੱਚ ਪੰਘਰ ਸਕਦੇ ਹਾਂ। ਪਾਲ, ਮੈਨੂੰ ਹੈਰਾਨੀ ਹੈ ਕਿ ਤੁਸੀਂ ਅੱਜ ਮੇਰੇ ਕੋਲੋਂ ਇੰਨੀ ਓਪਰੀ ਗੱਲ ਪੁੱਛੀ। ਪਾਲ ਮੇਰੀ ਅਜੀਬ ਹਾਲਤ ਦੇ ਕਾਰਨ ਤਰਸ ਵਿੱਚ ਪਸੀਜ ਗਈ ਤੇ ਮੇਰੇ ਖਿਲਰੇ ਵਾਲਾਂ ਨੂੰ ਆਪਣੇ ਨਰਮ ਨਰਮ ਪੋਟਿਆਂ ਨਾਲ ਸੁਲਝਾਉਣ ਲੱਗ ਪਈ। ਸ਼ਾਇਦ ਉਸ ਦੀ ਮਨੋਂ ਕਲਪਨਾ ਪਿਆਰ ਦੇ ਸਾਜ਼ ਦੀਆਂ ਤਾਰਾਂ ਹਿਲਾ ਰਹੀ ਸੀ। ਉਸ ਨੂੰ ਆਪਣੇ ਆਪ ਤੇ ਕਾਬੂ ਨਹੀਂ ਸੀ। ਉਹ ਵਾਲਾਂ ਨੂੰ ਸੁਲਝਾਉਣ ਦੀ ਥਾਂ ਉਲਝਾ ਰਹੀ ਸੀ। ਉਸ ਨੂੰ ਪਤਾ ਤੱਕ ਨਹੀਂ ਸੀ ਉਹ ਕੀ ਕਰ ਰਹੀ ਹੈ। ਜੋ ਕੁਝ ਮੇਰੇ ਅੰਦਰ ਹੋ ਰਿਹਾ ਸੀ ਉਹ ਅਕਥ ਸੀ। ਸਵਾਦ ਜਾਂ ਲੱਜ਼ਤ ਕਦੇ ਕਥਨ ਵਿੱਚ ਆ ਹੀ ਨਹੀਂ ਸਕਦੀ। ਮੈਂ ਕਹਿਣਾ ਚਾਹੁੰਦਾ ਸਾਂ, ਪਰ ਸ਼ਬਦ ਨਹੀਂ ਸਨ ਜੁੜਦੇ। ਬੁੱਲ੍ਹਾਂ ਨੂੰ ਇਉਂ ਪਾਸਦਾ ਸੀ ਜਿਵੇਂ ਕਿਸੇ ਸਿਉਂ ਦਿੱਤਾ ਹੈ। ਦਿਲ ਧੜਕਦੇ ਸਨ। ਸ਼ਾਇਦ ਹਮਦਰਦੀ ਨੇ ਆਸ਼ਾ ਦੀ ਸਿਆਹੀ ਨਾਲ ਵਿਸ਼ਵਾਸ ਕਾਗਜ਼ ਤੇ ਇੱਕ ਰਾਜ਼ੀਨਾਮਾ ਲਿਖ ਕੇ ਦੇ ਦਿੱਤਾ ਸੀ। ਪਿੱਛ ਰੰਗਲਾ ਦਿਸ ਰਿਹਾ ਸੀ। ਅਸੀਂ ਇੱਕ ਦੂਜੇ ਦੇ ਕਿੰਨੇ ਨੇੜੇ ਸਾਂ, ਪਰ ਨਹੀਂ, ਹਾਲੇ ਵੀ ਅਸੀਂ ਕਿੰਨੇ ਦੂਰ ਸਾਂ। ਪਾਲ ਦੀ ਥਰਾਨ ਚੋਬ ਕਸਕ ਵਿੱਚ ਆ ਕੇ ਇੱਕ ਵਾਰ ਹੀ ਅਵਸ਼ ਕੰਬੀ। ਦੂਜੇ ਪਲ ਉਸ ਮੇਰਾ ਸਿਰ ਆਪਣੀ ਛਾਤੀ ਤੇ ਘੁੱਟ ਲਿਆ। ਸਿਰ ਚੋਬਣਾ ਵਿਚਾਲੇ ਬੇਹੋਸ਼ ਸੀ। ਨਾੜ ਨਾੜ ਵਿੱਚ ਲਹੂ ਆਨੰਦ ਨਸ਼ਾ ਬਣ ਕੇ ਜੰਮ ਗਿਆ। ਮੇਰਾ ਦਿਲ ਬੁਰੀ ਤਰ੍ਹਾਂ ਧੜਕ ਰਿਹਾ ਸੀ, ਜਿਵੇਂ ਹੁਣੇ ਨਿਕੰਮੀਆਂ ਹੱਡੀਆਂ ਤੋੜ ਕੇ ਬਾਹਰ ਆ ਜਾਵੇਗਾ। ਮਨ ਕਹਿ ਰਿਹਾ ਸੀ, ਇਹ ਸਵਰਗ ਮੇਰੇ ਇਕੱਲੇ ਲਈ ਹੀ ਹੈ, ਸਭ ਦੇਵਤਿਆਂ ਤੇ ਪਰੀਆਂ ਨੂੰ ਬਾਹਰ ਕੱਢ ਦਿਓ। ਮੇਰੇ ਨੈਣ ਪਿਆਰ ਸੁੱਖ ਵਿੱਚ ਮੀਟੇ ਗਏ। ਮੈਂ ਬੋਲਣਾ ਨਹੀਂ ਸੀ ਚਾਹੁੰਦਾ, ਮਤਾ ਆਨੰਦ ਨੈਣਾਂ ਰਾਹ ਨਿਕਲ ਕੇ ਕਿਤੇ ਦੌੜ ਜਾਵੇ। ਪ੍ਰਿਆ, ਜੇ ਆਗਿਆ ਹੋਵੇ ਇਹਨਾਂ ਨਵ ਕੇਲੇ ਦੇ ਪੱਤਰਾਂ ਵਰਗੇ ਹੱਥਾਂ ਨੂੰ ਸੜਦੇ ਬੁੱਲ੍ਹਾਂ ਨਾਲ ਇੱਕ ਵਾਰ ਚੁੰਮ ਲਵਾਂ। ਹਜ਼ਾਰਾਂ ਵਾਰ ਮੇਰੇ ਬਲ ਉਸ ਭਖਦੇ ਬੁੱਲ੍ਹਾਂ ਤੇ ਅੰਮ੍ਰਿਤ ਫਲੀਆਂ ਰੱਖ ਦਿੱਤੀਆਂ। ਮੈਂ ਇੱਕ ਵਾਰ ਉਹਨਾਂ ਨੂੰ ਚੁੰਮਿਆ ਤੇ ਮੁੜ ਛੇਤੀ ਨਾਲ ਆਪਣੇ ਬੁੱਲ੍ਹ ਪਰੇ ਕਰ ਲਏ। ਮਤਾ ਮੇਰੀ ਪਿਆਰ ਹਵਾੜ ਉਹਨਾਂ ਨੂੰ ਲਹੂ ਸੁੱਟਦੀ ਹੋਵੇ। ਕੁਦਰਤੀ ਮੇਰਾ ਰੋਣਾ ਨਿਕਲ ਗਿਆ। ਮੈਂ ਹੈਰਾਨ ਸਾਂ, ਇਸ ਖੁਸ਼ੀ ਦੇ ਸਮੇਂ ਕਿਉਂ ਰੋ ਰਿਹਾ ਹਾਂ। ਖਬਰੇ ਦੁੱਖ ਬਖੇੜਿਆਂ ਨੂੰ ਬਾਹਰ ਕੱਢ ਕੇ ਆਨੰਦ ਮਾਣ ਅੰਦਰ ਰਹਿਣਾ ਚਾਹੁੰਦਾ ਸੀ। ਉਸ ਮੇਰਾ ਸਿਰ ਫੜ ਘੁੱਟ ਲਿਆ। ਉਸ ਦਾ ਧੜਕਦਾ ਦਿਲ ਮੇਰੇ ਸਿਰ ਨਾਲ ਲਟਕਦਾ ਸੀ। ਸਿਰ ਇੱਕ ਬੰਡਲ ਬੋਝ ਹੈ ਜੇ ਇਸ ਨੂੰ ਪ੍ਰਿਆ ਨੇ ਅੱਜ ਤੱਕ ਨਹੀਂ ਘੁੱਟਿਆ। ਉਸ ਮੇਰੀਆਂ ਅੱਖਾਂ ਆਪਣੀ ਹਰੀ ਸਾੜੀ ਨਾਲ ਪੂੰਝੀਆਂ ਤੇ ਸਿਰ ਫੜ ਕੇ ਉਤਾਂਹ ਕੀਤਾ। ਉਫ!
ਪਾਲ, ਮੈਥੋਂ ਨਹੀਂ ਸਹਾਰਿਆ ਜਾਂਦਾ। ਮੇਰੇ ਅੰਦਰੋਂ ਰੋਣ ਲਹਿਰਾਂ ਫਿਰ ਉਛਲੀਆਂ, ਪਰ ਉਸਦੇ ਹੱਥ ਤੇ ਦੋਵੇਂ ਅੰਗਲਾਂ ਸਿਰ ਲੁਕਾ ਰਹੇ ਸਨ। ਉਸ ਦੀਆਂ ਗੋਰੀਆਂ ਬਾਹਾਂ ਡਾਢੀਆਂ ਨਰਮ ਸਨ ਤੇ ਉਸ ਦੀਆਂ ਛਾਤੀਆਂ ਆਕੜੀਆਂ ਹੋਈਆਂ, ਜਿਵੇਂ ਵਿਚਕਾਰੋਂ ਕੱਟ ਕੇ ਨਾਰੀਅਲ ਮੂਧੇ ਮਾਰੇ ਹੋਣ। ਅੱਖਾਂ ਬਲੌਰਾਂ ਵਾਂਗ ਜਗਦੀਆਂ, ਛਾਤੀ ਢਾਲ ਵਰਗੀ ਨਿਧੜਕ, ਜਿਵੇਂ ਇੱਕ ਪੈਗੰਬਰ ਦੀ ਕਬਰ ਤੇ ਸੰਗ ਮਰਮਰੀ ਸਿਲਾ ਹੁੰਦੀ ਹੈ। ਬੁੱਲ੍ਹ ਕਮਲ ਦੀਆਂ ਸੂਹੀਆਂ ਪੱਤੀਆਂ ਸਨ। ਇਉਂ ਭਾਸਦਾ ਸੀ ਜਿਵੇਂ ਰਸ ਤੇ ਅੰਮ੍ਰਿਤ ਸਿਵਣ ਲਈ ਉਤਾਵਲੇ ਸਨ। ਸੁਪਨੇ ਉਸਦੇ ਵਾਲਾਂ ਵਿੱਚ ਗੁਆਚੇ ਹੋਏ ਸਨ। ਆਸ਼ਾ ਸਮਦੀ ਸੀ ਉਸ ਦਾ ਕੰਮ ਹੁਣ ਸਦਾ ਲਈ ਖਤਮ ਹੋ ਗਿਆ। ਮੇਰਾ ਸਿਰ ਹਾਲੇ ਤੱਕ ਉਸ ਦੀ ਹਿੱਕ ਤੇ ਸ਼ਾਂਤ ਟਿਕਿਆ ਪਿਆ ਸੀ। ਮੇਰੇ ਕੁੱਲ ਅਰਮਾਨ ਚੀਕ ਕੇ ਫਿਜ਼ਾ ਨੂੰ ਪਾੜ ਦੇਣਾ ਚਾਹੁੰਦੇ ਸਨ। ਘਰਦਿਆਂ ਦਾ ਡਰ ਜਮਦੂਤਾਂ ਵਾਂਗ ਖਾ ਰਿਹਾ ਸੀ। ਡਰ ਪਿਆਰ ਤੇ ਜਵਾਨੀ ਨੂੰ ਚੰਦਨ ਦੀ ਗੇਲੀ ਵਾਂਗ ਚੀਰ ਕੇ ਦੋ ਕਰ ਦਿੰਦਾ ਹੈ। ਹੇਠੋਂ ਬੀਬੀ ਜੀ ਨੇ ਅਚਾਨਕ ਆਵਾਜ਼ ਮਾਰੀ, ਬਲਵੀਰ, ਚਾਹ ਤਿਆਰ ਪਈ ਆ, ਆ ਕੇ ਲੈ ਜਾ। ਆਇਆ ਬੀਬੀ ਜੀ। ਕਿਸੇ ਨੇ ਪਿਆਲਾ ਫੜਾ ਦਿੱਤਾ। ਸੁਰਾਹੀ ਮੁੱਦ ਗਈ ਤੇ ਨਸ਼ਾ ਖਤਮ ਹੋ ਗਿਆ। ਮੈਂ ਉਸ ਦੇ ਹੱਥ ਘੁੱਟੇ, ਚੌਹਾਂ ਅੱਖਾਂ ਵਿੱਚ ਵਫਾ ਦਾ ਭਾਵ ਪ੍ਰਗਟਿਆ। ਅਬੋਲ ਸੁਨੇਹਾ ਤੀਰ ਬਣ ਕੇ ਦਿਲਾਂ ਵਿੱਚ ਵਹਿ ਗਿਆ। ਮੈਂ ਸੋਚਣ ਲੱਗ ਪਿਆ, ਰਾਂਝੇ ਤੇ ਹੀਰ ਨੇ ਇਸੇ ਤਰ੍ਹਾਂ ਝੰਡਾਂ ਤੇ ਬਹਿ ਕੇ ਕੌਲ ਕਰਾਰ ਕੀਤੇ ਤੇ ਸਹੁੰ ਖਾਧੀਆਂ ਹੋਣਗੀਆਂ। ਮੈਂ ਚਾਹ ਲੈਣ ਚੱਲਿਆ। ਭਾਂਡੇ ਭਾਵੇਂ ਕਿੰਨੇ ਸਾਫ਼ ਹੋਣ, ਮੈਨੂੰ ਇੱਕ ਵਾਰ ਫਿਰ ਧੋਤੇ ਬਿਨਾਂ ਤਸੱਲੀ ਨਹੀਂ ਸੀ ਹੁੰਦੀ। ਮੈਂ ਚੀਨੀ ਦੀਆਂ ਪਿਆਲੀਆਂ ਮੁੜ ਗਰਮ ਪਾਣੀ ਨਾਲ ਧੋਣੀਆਂ ਆਰੰਭ ਦਿੱਤੀਆਂ। ਬੀਬੀ ਜੀ ਨੇ ਮੇਰੀ ਪਿੱਠ ਵਿੱਚ ਮੁੱਕੀ ਜੜਦਿਆਂ ਕਿਹਾ, ਵੇਖ ਉਹਦੇ ਲਈ ਕਿਵੇਂ ਭਾਂਡੇ ਸਾਫ਼ ਕਰ ਰਿਹਾ, ਘਰ ਦਾ ਕੋਈ ਕੰਮ ਹੋਵੇ ਤਾਂ 100 ਬਹਾਨੇ। ਬੀਬੀ ਜੀ ਬਿਲਕੁਲ ਸੱਚ ਆਖ ਰਹੇ ਸਨ। ਪ੍ਰਿਆ ਮਨੁੱਖ ਦਾ ਆਦਰਸ਼ ਬਣ ਜਾਂਦੀ ਹੈ, ਜਿਸ ਨਾਲ ਘਰ ਦੇ ਸਾਰੇ ਹੀ ਓਪਰੇ ਹੋ ਜਾਂਦੇ ਹਨ। ਮੈਂ ਚਾਹ ਦੀ ਚਿਲਕਵੀਂ ਕੜਵੀ ਮੇਜ਼ ਤੇ ਲਿਆ ਰੱਖੀ ਤੇ ਪਿਆਲੀਆਂ ਵੀ ਪਾਲ ਦੇ ਅੱਗੇ ਕਰ ਦਿੱਤੀਆਂ। ਦੋਵੇਂ ਕੁਰਸੀਆਂ ਉੱਪਰ ਆਹਮਣੇ ਸਾਹਮਣੇ ਬੈਠ ਗਏ। ਪਾਲ ਨੇ ਦੋਵਾਂ ਪਿਆਲੀਆਂ ਵਿੱਚ ਚਾਹ ਪਾਈ ਤੇ ਉਸ ਪੀਂਦਿਆਂ ਕਿਹਾ, ਅੱਜ ਚਾਹ ਦਾ ਲੁਤਫ ਨਿਰਾਲਾ ਹੀ ਹੈ। ਨਹੀਂ, ਅੱਜ ਸਭ ਕੁਝ ਹੱਦੋਂ ਜ਼ਿਆਦਾ ਮਿੱਠਾ ਹੈ। ਬਲਰਾਜ, ਤੁਸੀਂ ਕਿੰਨੇ ਸੋਹਣੇ ਹੋ, ਮੇਰਾ ਸਾਰਾ ਹਿਰਦਾ ਇਸ ਤੱਕ ਵਿੱਚ ਉਲਰਿਆ ਜਾ ਰਿਹਾ ਹੈ। ਹਰ ਪ੍ਰਿਆ ਦਾ ਪ੍ਰੇਮੀ ਸੁੰਦਰ ਤੇ ਰੂਪਵਾਨ ਹੁੰਦਾ ਹੈ। ਪਰ ਪਾਲੀ, ਜੋ ਸਵਾਦ ਮੈਂ ਅੱਜ ਮਾਣਿਆ, ਮੈਂ ਚਾਹੁੰਦਾ ਹਾਂ ਮੇਰਾ ਜੀਵਨ ਉਸ ਵਿੱਚ ਸਦਾ ਲਈ ਅਲੋਪ ਹੋ ਜਾਏ। ਪਰ ਬਲ ਜੀ, ਗੁਰਦੇਵ ਸਿਧਾਂਤ ਕੀ ਆਖਦਾ? ਅੱਜ ਤਾਂ ਤੁਸਾਂ ਇਸ ਸੰਬੰਧੀ ਜ਼ਿਕਰ ਤੱਕ ਨਹੀਂ ਕੀਤਾ। ਮੈਂ ਹੌਂਕਾ ਭਰ ਕੇ ਆਖਿਆ, ਗੁਰਦੇਵ ਜੀ ਦਾ ਹਰ ਬਚਨ ਪਵਿੱਤਰ ਤੇ ਪ੍ਰਤੱਖ ਸੱਚਾਈ ਹੈ। ਉਹ ਆਖਦੇ ਹਨ, ਕਲਪਨਾ ਦੀ ਹਾਰ, ਸਾਕਾਰ ਸ਼ਾਂਤੀ, ਵਾਸ਼ਨਾ ਦਾ ਖਾਤਮਾ, ਕਰਮ ਦੀ ਮੌਤ, ਮਨ ਦਾ ਸੰਸਾਰ, ਯਾਰੀ ਤੋਂ ਮੂੰਹ ਮੋੜਨਾ, ਵਿਸਵਾਦ ਦਾ ਪ੍ਰੇਮੀ ਹੋਣਾ, ਵਿਸਮਾਦ ਚੇਤਨਤਾ ਦੀ ਅਮਰ ਅਵਸਥਾ, ਜਿਸ ਤੋਂ ਸਾਰੀਆਂ ਤ੍ਰਿਸ਼ਨਾਵਾਂ ਆਪਣੇ ਹਥਿਆਰ ਸੁੱਟ ਪਨਾਹ ਮੰਗਦੀਆਂ ਹਨ। ਮਨ ਦਾ ਵਿਸਮਾਦ ਵਿੱਚ ਪ੍ਰਵੇਸ਼, ਉਸ ਦੀਆਂ ਸਾਰੀਆਂ ਕਿਰਿਆਵਾਂ ਨੂੰ ਆਨੰਦਿਤ ਕਰਨਾ। ਆਤਮਾ ਹੀ ਆਨੰਦ ਦਾ ਅਸਲ ਭੰਡਾਰ, ਜਿਸ ਤੋਂ ਕੁੱਲ ਸੰਸਾਰੀ ਮੰਗਤੇ ਫਿਰਦੇ ਹਨ। ਹਰ ਨਿੱਕੇ ਤੋਂ ਵੱਡਾ ਤੇ ਅਗਦ ਸੁੱਖ ਆਤਮਾ ਦਾ ਖਿਣਕ ਤਰਸ। ਪਰ ਅਸੀਂ ਅਣਜਾਣ ਆਪਣੀਆਂ ਕਾਲਖਾਂ ਵਿੱਚ ਅਭਿਮਾਨ ਨੂੰ ਵਡਿਆਉਂਦੇ ਅਗਿਆਨੀ ਆਵਾਗਵਨੀ। ਅਸੀਂ ਸਵਾਦ ਵਿੱਚ ਸਾਰੀ ਚਾਹ ਪੀ ਗਏ। ਕਾਸ਼ ਜ਼ਿੰਦਗੀ ਇਸ ਤਰ੍ਹਾਂ ਪੀਤੀ ਜਾ ਸਕੇ। ਮੈਂ ਪਾਲ ਨੂੰ ਪਿਆਲੀ ਰੱਖਦਿਆਂ ਕਿਹਾ, ਲੰਮੀ ਜ਼ਿੰਦਗੀ ਮੱਲੋ ਮੱਲੀ ਕਸ਼ਟ ਬਣ ਜਾਂਦੀ ਹੈ ਤੇ ਛੋਟੀ ਹਰ ਪਹਿਲੂ ਤੋਂ ਕਾਮਯਾਬ ਰਹਿੰਦੀ ਹੈ।
ਇਹ ਕੀ ਕਿਹਾ ਜਾ ਸਕਦਾ ਹੈ? ਕਿਸੇ ਨੂੰ ਪਿਛਲੀ ਉਮਰ ਵਿੱਚ ਆ ਕੇ ਸੁੱਖ ਮਿਲਦਾ ਤੇ ਪਹਿਲੀ ਉਮਰ ਵਿੱਚ ਬੁਰੇ ਦਿਨ ਵੇਖਦਾ। ਪਾਲ ਨੇ ਸੁਭਾਵਕ ਆਖਿਆ। ਮੈਂ ਮਖੌਲ ਵਜੋਂ ਕਿਹਾ, ਤਾਂ ਫਿਰ ਸਰਕਾਰ ਬੁੱਢੀ ਉਮਰ ਤੇ ਹੀ ਆਸਾਂ ਲਾਈ ਬੈਠੀ ਹੈ। ਪਾਲ ਨੇ ਮੇਰੇ ਹੱਥ ਉੱਤੇ ਪੈਨਸਲ ਦੀ ਨੋਕ ਚੁਭੋ ਦਿੱਤੀ। ਪੀੜ ਨੇ ਲਜ਼ਤ ਬਣ ਕੇ ਹਿਰਦੇ ਨੂੰ ਝਰਨਾਇਆ। ਚਲੋ ਮੈਨੂੰ ਛੱਡ ਆਵੋ ਹੁਣ, ਤੁਹਾਡੇ ਆਖੇ ਲੱਗਾ ਕਿ ਦਿਲ ਦੇ? ਪਾਲ ਮੁਸਕਰਾ ਪਈ। ਕੀ ਜਾਣਾ ਹੀ ਹੈ ਤੇ ਹੁਣੇ ਹੀ? ਮੇਰੀਆਂ ਨਜ਼ਰਾਂ ਵਿੱਚ ਆਸ਼ਾ ਤੇ ਤਰਲੇ ਦਾ ਮਿਲਵਾਂ ਰੂਪ ਸੀ। ਨੌਕਰ ਆਂ ਬਾਦਸ਼ਾਹ, ਕੀਤਾ ਕੀ ਜਾਵੇ? ਉਹ ਉੱਠ ਕੇ ਖਲੋ ਗਈ ਤੇ ਉਸ ਮੇਰੀ ਬਾਂਹ ਫੜ ਕੇ ਖਿੱਚੀ। ਮੈਂ ਮੁੜ ਕਿਹਾ, ਕਿਸ ਦੁਨੀਆ ਵਿੱਚ ਲੈ ਚੱਲੇ ਹੋ ਇੱਕ ਮਸਤਾਨੇ ਨੂੰ? ਹੈਰਾਨੀ ਹੈ ਜੋ ਇੱਕ ਮਸਤਾਨਾ ਵੀ ਦੇਸ਼ ਦੇ ਫਰਕ ਵਿਤਕਰੇ ਨੂੰ ਜਾਣੇ। ਮੈਂ ਪਾਗਲ ਖੁਸ਼ੀ ਵਿੱਚ ਉੱਠ ਕੇ ਉਸ ਦੇ ਨਾਲ ਤੁਰ ਪਿਆ। ਅਸੀਂ ਪਿੰਡ ਦੇ ਉੱਤੋਂ ਦੀ ਹੁੰਦੇ ਹੋਏ ਇੱਕ ਚੌੜੇ ਪਏ ਤੇ ਆ ਪਏ। ਅਸੀਂ ਤੁਰ ਰਹੇ ਸਾਂ ਜਾਂ ਧਰਤੀ ਪੈਰਾਂ ਥੱਲੇ ਸੁੰਗੜ ਰਹੀ ਸੀ, ਪਰ ਪਿੰਡ ਸਾਡੀ ਕੰਡ ਪਿੱਛੇ ਦੂਰ ਤੇ ਲੋਪ ਹੁੰਦਾ ਜਾ ਰਿਹਾ ਸੀ। ਕੰਡ ਪਿੱਛੇ ਤੇ ਹਨੇਰੇ ਵਿੱਚ ਸਾਰੀਆਂ ਚੀਜ਼ਾਂ ਹੀ ਦੂਰ ਹੁੰਦੀਆਂ ਹਨ। ਇੱਕ ਸੂਏ ਤੇ ਆ ਕੇ ਮੇਰੇ ਪੈਰ ਰੁਕ ਗਏ। ਅਸੀਂ ਦੋਵੇਂ ਇੱਕ ਪਟੜੀ ਤੇ ਹਰੀ ਘਾਹ ਵੇਖ ਕੇ ਬਹਿ ਗਏ। ਨਦੀ ਕਿਨਾਰੇ ਨਾਲ ਸੱਜਣ ਦੇ ਜੀ ਭਰ ਸ਼ਾਮ ਬਿਤਾਈ। ਇਸ ਗੀਤ ਲੈਅ ਵਿੱਚ ਮੇਰਾ ਅੰਦਰ ਸਰੂਰ ਸਰੂਰ ਹੋਇਆ ਲਹਿਰੀ ਤਾਲ ਦੇਣ ਲੱਗਾ। ਮੈਂ ਪਾਣੀ ਦਾ ਬੁੱਕ ਭਰਿਆ ਤੇ ਮੁੜ ਉਤਾਂਹ ਉਛਾਲ ਕੇ ਪਾਣੀ ਦੀ ਹਿੱਕ ਤੇ ਖਿਲਾਰ ਦਿੱਤਾ। ਬੁੱਕ ਵਿੱਚ ਆਇਆ ਪਾਣੀ ਦੂਜੇ ਵਿੱਚ ਅਭੇਦ ਹੋ ਗਿਆ। ਥੋੜ੍ਹਾ ਚਿਰ ਚੁੱਪ ਰਹਿ ਕੇ ਮੈਂ ਪੁੱਛਿਆ, ਤੁਹਾਡੇ ਕੰਮ ਦਾ ਕੀ ਹਾਲ ਹੈ? ਮੇਰੇ ਕੰਮ ਤੋਂ ਤੁਹਾਡਾ ਕੀ ਭਾਵ ਹੈ? ਤੁਹਾਡੀ ਆਪਣੀ ਬਾਬਤ ਮੈਨੂੰ ਚੰਗੀ ਤਰ੍ਹਾਂ ਤਸੱਲੀ ਹੈ। ਮੈਂ ਕੇਵਲ ਤੁਹਾਡੇ ਸਰਕਾਰੀ ਕੰਮ ਬਾਰੇ ਪੁੱਛ ਰਿਹਾ ਹਾਂ। ਹਰ ਮਹੀਨੇ 20 ਦੌਰੇ ਪਿੰਡਾਂ ਦੇ ਕਰਨੇ ਪੈਂਦੇ ਹਨ, ਸੋ ਕਰ ਲੈਂਦੀ ਹਾਂ ਤੇ ਆਪਣੀ ਰਿਪੋਰਟ ਭਰਤੀ ਆਫਿਸ ਵਿੱਚ ਦੇ ਦਿੰਦੀ ਹਾਂ। ਮੇਰੇ ਨਾਲ ਦੀਆਂ ਫੌਜੀ ਸੇਵਾਦਾਰਨੀਆਂ ਨੇ ਕਈ ਆਦਮੀ ਭਰਤੀ ਵੀ ਕਰਾ ਦਿੱਤੇ ਹਨ, ਪਰ ਮੈਨੂੰ ਕੋਈ ਮਿਲਿਆ ਹੀ ਨਹੀਂ। ਜੇਕਰ ਨਹੀਂ ਮਿਲਿਆ ਤਾਂ ਤੁਸੀਂ ਮੈਨੂੰ ਹੀ ਭਰਤੀ ਕਰ ਦਿਓ। ਮੈਂ ਮਸਕਰੀ ਵਜੋਂ ਕਿਹਾ, ਪਰ ਬਾਹਰੋਂ ਚਿਹਰੇ ਤੋਂ ਸੰਜੀਦਾ ਰਿਹਾ। ਤੁਹਾਨੂੰ ਭਰਤੀ? ਕਦੇ ਭੁੱਲ ਕੇ ਵੀ ਨਾ। ਮਰ ਜਾਏ ਤੁਹਾਨੂੰ ਭਰਤੀ ਕਰਨ ਵਾਲਾ। ਕਦੇ ਸੁਣਿਆ ਨਹੀਂ ਜੇ ਵੇ ਨਾ ਜੋਬਨ ਥਿਆਵੇ, ਲੱਖ ਹਜ਼ਾਰਾਂ ਖਰਚੇ। ਇਸ ਬੋਲੀ ਵਿੱਚ ਮਹਾਰਾਜ ਇੱਕ ਪੰਜਾਬਣ ਦਾ ਦਿਲ ਬੋਲ ਰਿਹਾ, ਜਿਸ ਨੇ ਪਿਆਰ ਵਿੱਚ ਪੰਘਰ ਕੇ ਦੇਸ਼ ਬਿਪਤਾ ਨੂੰ ਗੱਭਰੂ ਮੇਲ ਤੋਂ ਵਾਰ ਦਿੱਤਾ ਹੈ। ਇੱਕ ਪੰਜਾਬੀ ਦਾ ਦਿਲ ਐਨਾ ਕਮਜ਼ੋਰ ਨਹੀਂ ਹੋ ਸਕਦਾ। ਪੰਜਾਬ ਆਦਿ ਤੋਂ ਹੀ ਸੂਰਮਿਆਂ ਦੀ ਧਰਤੀ ਹੈ, ਇਸ ਦਾ ਹਰ ਜ਼ਰਾ ਲਹੂ ਵਿੱਚ ਭਿੱਜ ਚੁੱਕਾ ਹੈ। ਐਵੇਂ ਤੁਸਾਂ ਬਹੁਤੀਆਂ ਡੀਂਗਾਂ ਮਾਰਦੇ ਹੋ, ਪਰ ਇੱਕ ਜ਼ਿੰਦਾ ਦਿਲ ਸ਼ਾਇਰ ਨੂੰ ਕਈ ਪਾਸੇ ਰੱਖਣੇ ਪੈਂਦੇ ਹਨ। ਅਸੀਂ ਦੋਵੇਂ ਹੀ ਹੱਸ ਪਏ। ਮੈਂ ਜੁੱਤੀ ਲਾਹ ਕੇ ਪਾਣੀ ਵਿੱਚ ਪੈਰ ਪਾ ਲਏ ਤੇ ਲੱਗਾ ਵਗਦੇ ਪਾਣੀ ਵਿੱਚ ਲਹਿਰਾਂ ਛੇੜਨ। ਨਵੇਂ ਫੈਸ਼ਨ ਪੱਟੀਆਂ ਕੁੜੀਆਂ ਦੇ ਵਲਾਏ ਵਾਲਾਂ ਵਾਂਗ ਲਹਿਰਾਂ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਜਾਣ ਲੱਗ ਪਈਆਂ। ਮੇਰੇ ਦਿਲ ਵਿੱਚ ਇੱਕ ਕੁਦਰਤੀ ਖਰੂਦ ਉੱਠਿਆ ਤੇ ਇੱਕ ਚੂੜੀ ਪਾਣੀ ਦੀ ਭਰ ਕੇ ਮੂੰਹ ਵੱਲ ਚੁੱਕ ਮਾਰੀ। ਉਸ ਬਣਾਵਟੀ ਗੁੱਸਾ ਬਣਾਉਂਦਿਆਂ ਕਿਹਾ, ਮੈਂ ਤੁਹਾਨੂੰ ਛੇੜਿਆ ਨਹੀਂ, ਮੈਂ ਚਾਹੁੰਦਾ ਤੁਸੀਂ ਛੇੜੋ। ਨਤੀਜਾ ਕੀ ਹੋਵੇਗਾ? ਸਦਾ ਚੇਤੇ ਰਹਿਣ ਵਾਲੀ ਇੱਕ ਮਿੱਠੀ ਲੜਾਈ। ਅਸੀਂ ਪਾਣੀ ਉਛਾਲਦੇ ਹੋਏ ਦੋਵੇਂ ਹੱਸ ਪਏ। ਇਉਂ ਜਾਪਦਾ ਸੀ ਜਿਵੇਂ ਅਸੀਂ ਖੁਸ਼ੀ ਤੇ ਹਕੂਮਤ ਕਰ ਰਹੇ ਹਾਂ। ਪਾਲ ਦੀਆਂ ਗੱਲਾਂ ਤੇ ਪਾਣੀ ਦੀਆਂ ਅਟਕੀਆਂ ਕਣੀਆਂ ਉਸ ਦੇ ਹੁਸਨ ਨੂੰ ਕਿਆਮਤ ਵੱਲ ਧਰੀਕ ਤੁਰੀਆਂ। ਸਾਡੇ ਕੋਲ ਦੀ ਪਏ ਪਏ ਦੇਈ ਰਾਹੀ ਲੰਘ ਗਏ, ਜਿਨ੍ਹਾਂ ਵਿੱਚੋਂ ਕਈ ਮੇਰੇ ਜਾਣੂ ਵੀ ਸਨ। ਪਾਲ, ਭਲਾ ਲੰਘਣ ਵਾਲੇ ਆਪਾਂ ਨੂੰ ਕੀ ਖਿਆਲ ਕਰਦੇ ਹੋਣਗੇ? ਜੋ ਖਿਆਲ ਕਰਦੇ ਹਨ ਮੈਂ ਚੰਗੀ ਤਰ੍ਹਾਂ ਸਮਝਦੀ ਹਾਂ। ਇਹ ਇਹੋ ਜਿਹੇ ਖਿਆਲ ਹੀ ਕਰਨ ਜਾਣਦੇ ਹਨ। ਹੋਰ ਇਹਨਾਂ ਤੇ ਚੰਗੀ ਆਸ਼ਾ ਨਿਰਮੂਲ ਹੈ। ਦੁਨੀਆ ਦੇ ਸਾਰੇ ਭੈੜੇ ਸ਼ਬਦ ਮਨ ਹੀ ਮਨ ਵਿੱਚ ਇਹਨਾਂ ਸਾਡੇ ਲਈ ਵਰਤ ਛੱਡੇ ਹੋਣਗੇ।
ਅਸੀਂ ਪਾਣੀ ਵਾਂਗ ਥੋੜ੍ਹੇ ਚਿਰ ਲਈ ਚੁੱਪ ਹੋ ਗਏ। ਸਾਥੋਂ ਦੋ ਖੇਤਾਂ ਦੀ ਵਿੱਥ ਤੇ ਹਰਿਆਵਲ ਵਿੱਚ ਮਦਹੋਸ਼ ਬਾਗ ਹੁਲਾਰੇ ਖਾ ਰਿਹਾ ਸੀ। ਮੋਰਾਂ ਦੇ ਕਾਲੇ ਸਾਹ ਟਾਹਲੀਆਂ ਦੀ ਠੰਡੀ ਛਾਵੇਂ ਵੀ ਫੜਕ ਫੜਕ ਹਿਲਦੇ ਭਾਸਦੇ ਸਨ। ਗਿੱਲੀ ਧਰਤੀ ਨਾਲ ਉਹ ਹਿੱਕਾਂ ਜੋੜੀ ਠੰਡ ਮਾਣ ਰਹੇ ਸਨ। ਕਦੇ ਕਦਾਈਂ ਕਿਆਂਕੋ ਦੀ ਆਵਾਜ਼ ਨਾਲ ਸਾਰੇ ਵਾਯੂਮੰਡਲ ਵਿੱਚ ਨਗਮਾ ਤੜਪਾ ਦਿੰਦੇ। ਚਲੋ ਬਾਗ ਦੀ ਸੈਰ ਕਰੀਏ। ਪਾਲ ਨੇ ਮੇਰੇ ਦਿਲ ਨੂੰ ਹਲੂਣਿਆ। ਮੈਂ ਹਾਏ ਓਏ ਨਦੀ ਕਿਨਾਰਿਆ ਕਹਿੰਦਾ ਉੱਠਿਆ, ਜਿਵੇਂ ਮੇਰੇ ਵਲਵਲੇ ਪਾਣੀ ਨੇ ਖੋਹ ਲਏ ਸਨ। ਕਿਨਾਰੇ ਕਿਨਾਰੇ ਅਸੀਂ ਬਾਗ ਦੀ ਖਿੜਕੀ ਤੱਕ ਅੱਪੜੇ। ਮੈਂ ਖਿੜਕੀ ਪਰੇ ਕਰਦਿਆਂ ਕਿਹਾ, ਇੱਥੇ ਭੌਰਾ ਫੁੱਲ ਬਣ ਕੇ ਰਹਿ ਪਈਏ, ਕੀ ਲੈਣਾ ਸੜਦੇ ਕੋਹੜ ਵਿੱਚ ਜਾ ਕੇ। ਸੱਚਮੁੱਚ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਅਜਿਹੀ ਸ਼ਾਂਤ ਤੇ ਨਿਵੇਕਲੀ ਜਗ੍ਹਾ ਚੰਗੇ ਭਾਗਾਂ ਨਾਲ ਨਸੀਬ ਹੁੰਦੀ ਹੈ। ਤੁਸੀਂ ਤੇ ਇੱਥੇ ਨਿੱਤ ਆ ਕੇ ਆਪਣਾ ਦਿਮਾਗ ਪ੍ਰਫੁੱਲਤ ਕਰ ਜਾਂਦੇ ਹੋ। ਮੇਰੇ ਵੱਲ ਵੇਖੋ, ਨਿੱਤ ਲੋਕਾਂ ਦੀਆਂ ਚੋਭਵੀਆਂ ਗੱਲਾਂ ਸੁਣਨੀਆਂ ਤੇ ਨਿੱਤ ਨਵੇਂ ਪਿੰਡ ਦੀ ਗਰਦ ਵਿੱਚ ਇਸ਼ਨਾਨ। ਪ੍ਰੇਮੀ ਮਨੁੱਖ ਜਾਤੀ ਨਾਲੋਂ ਫੁੱਲਾਂ ਬੂਟਿਆਂ ਦੇ ਵਧੇਰੇ ਨੇੜੇ ਹਨ। ਮੇਰੀਆਂ ਨਜ਼ਰਾਂ ਆਪਣਾ ਅਗੰਮ ਟਿਕਾਣਾ ਢੂੰਡ ਰਹੀਆਂ ਸਨ, ਪਰ ਪਤਾ ਨਹੀਂ ਪਾਲ ਨੇ ਕਿਸ ਰੀਝ ਨਾਲ ਵੇਖਿਆ, ਮੇਰੀ ਮਰਦ ਸ਼ਕਤੀ ਵਿੱਚ ਇੱਕ ਵਾਰ ਹੀ ਤਕੜੀ ਹਿਲਜੁਲ ਆ ਗਈ। ਮੇਰਾ ਮਨ ਮੇਰੇ ਕਾਬੂ ਚੋਂ ਨਿਕਲ ਜਾਣਾ ਚਾਹੁੰਦਾ ਸੀ। ਪਾਲ ਦੇ ਗੋਰੇ ਅੰਗ ਅੰਗੜਾਈ ਵਿੱਚ ਆਕੜ ਕੇ ਜੋਸ਼ ਆਹਾਂ ਬਣ ਰਹੇ ਸਨ। ਮੈਂ ਖਾਮੋਸ਼ ਨੀਵੀਂ ਪਾ ਲਈ, ਜਿਵੇਂ ਮੈਂ ਹਾਰ ਗਿਆ ਸਾਂ। ਪਾਲ, ਜੇ ਕੋਈ ਜ਼ਿੰਦਗੀ ਦਾ ਅਰਮਾਨ ਮੇਰੇ ਲਈ ਸਵਾਦ ਬਣ ਕੇ ਆਇਆ ਹੈ ਤਦ ਮੇਰੀ ਜੀ ਆਇਆਂ। ਉਸ ਨੂੰ ਮਿੱਧਣ ਲਈ ਕਾਹਲੀ ਨਹੀਂ। ਮੈਂ ਚਾਹੁੰਦਾ ਹਾਂ ਸਵਾਦ ਸਵਾਦ ਹੀ ਰਹੇ। ਉਸ ਦੇ ਫਨਾ ਹੋ ਜਾਣ ਨਾਲ ਨਹੀਂ ਕਿਹਾ ਜਾ ਸਕਦਾ ਜੀਵਨ ਜੋਤ ਹਿਚਕੀ ਵਿੱਚ ਖਤਮ ਹੋ ਜਾਵੇ। ਜੇ ਮੈਂ ਗਲਤ ਹਾਂ ਤਾਂ ਸਵਾਦ ਨੂੰ ਮਾਣਨ ਲਈ ਲਮੇਰਾ ਜ਼ਰੂਰ ਕਰ ਦੇਣਾ ਚਾਹੁੰਦਾ ਹਾਂ। ਸਵਾਦ ਅੱਗੇ ਹੀ ਅੱਗੇ ਰਹੇ ਤੇ ਮੇਰੀਆਂ ਬਾਹਾਂ ਉਸ ਨੂੰ ਬੋਚਣ ਤੇ ਘੁੱਟਣ ਦੇ ਯਤਨ ਵਿੱਚ ਕਬਰ ਤੱਕ ਪੁੱਜ ਜਾਣ। ਕੀ ਇੰਨਾ ਕਾਫੀ ਨਹੀਂ ਕਿ ਸਬਰ ਨੇ ਚੁੱਪਚਾਪ ਪਿਆਰ ਲਈ ਹਰ ਟਿਕਾਣਾ ਖਾਲੀ ਕਰ ਦਿੱਤਾ? ਗੁਰਦੇਵ ਦੀ ਰੂਹ ਸੁਣ, ਪਿਆਰ ਦੇ ਅੰਤ ਲਈ ਕਾਹਲਾ ਨਾ ਹੋ, ਉਡੀਕ ਕਿ ਤੇਰੇ ਪਿਆਰ ਹੌਂਕੇ ਤੋਂ ਹਨੇਰੀ ਨਾ ਬਣ ਜਾਣ, ਨਾਜ਼ੁਕ ਧੜਕਣ ਤੋਂ ਭੁਚਾਲ ਅਤੇ ਬੂੰਦ ਤੋਂ ਸਾਗਰ ਨਹੀਂ ਹੋ ਨਿਬੜਦਾ। ਇੱਕ ਬੂੰਦ ਬੁੱਲ੍ਹ ਤਾਂ ਸ਼ਾਂਤ ਕਰ ਸਕਦੀ ਹੈ, ਪਰ ਹਿਰਦੇ ਦੀ ਪ੍ਰਜਵਲਿਤ ਜਵਾਲਾ ਨਹੀਂ। ਪਿਆਰ ਦਾ ਇੱਕ ਨੇਮ ਹੈ, ਸਿਮਰਨ ਵਿੱਚ ਮਗਨ ਰਹੋ, ਇੱਥੋਂ ਤੱਕ ਕਿ ਤੁਹਾਡੀਆਂ ਕਾਮਨਾਵਾਂ ਕਬਰ ਨਹੀਂ ਹੋ ਜਾਂਦੀਆਂ। ਜੇ ਪ੍ਰੇਮ ਤੇ ਆਨੰਦ ਨੂੰ ਇੱਕ ਗਲਵੱਕੜੀ ਵਿੱਚ ਵੇਖਣਾ ਚਾਹੁੰਦੇ ਹੋ, ਓਨਾ ਚਿਰ ਇੰਤਜ਼ਾਰ ਕਰੋ ਜਿੰਨਾ ਚਿਰ ਸਹਿਜ ਤੁਹਾਡੀ ਰੂਹ ਨੂੰ ਕਾਇਆ ਤੋਂ ਵੱਖ ਨਹੀਂ ਕਰ ਦਿੰਦੇ। ਗੁਰਦੇਵ। ਪਾਲ ਮੇਰੇ ਬੋਲ ਇਉਂ ਸੁਣ ਰਹੀ ਸੀ ਜਿਵੇਂ ਕਿਸੇ ਮਹਾਤਮਾ ਦਾ ਉਪਦੇਸ਼। ਉਹ ਬਿਲਕੁਲ ਸ਼ਾਂਤ ਤੇ ਪਰੀ ਰੂਪ ਦਿਸਦੀ ਸੀ। ਉਸ ਦੀਆਂ ਅੱਖਾਂ ਨੀਵੀਆਂ ਸਨ। ਮੈਂ ਖਿਆਲ ਕੀਤਾ ਸ਼ਾਇਦ ਇਸ ਨੂੰ ਆਪਣੇ ਤੇ ਅਫਸੋਸ ਆ ਰਿਹਾ। ਮੈਂ ਉਸ ਦਾ ਧਿਆਨ ਚੰਬੇ ਦੀਆਂ ਕਲੀਆਂ ਵੱਲ ਦੁਆਇਆ। ਕਲੀਆਂ ਦਾ ਇੱਕ ਬੁੱਕ ਤੋੜ ਕੇ ਉਸ ਦੇ ਸਿਰ ਤੇ ਬਖੇਰ ਦਿੱਤਾ। ਉਹ ਹੱਸ ਪਈ। ਜਿੰਨੀਆਂ ਕਲੀਆਂ ਡਿੱਗਦੀਆਂ ਉਹ ਬੋਚ ਸਕਦੀ ਸੀ, ਓਨੀਆਂ ਉਸ ਬੋਚੀਆਂ ਤੇ ਸ਼ਦਾਈਆਂ ਵਾਂਗ ਚੁੰਮਦੀ ਜੇਬ ਵਿੱਚ ਪਾਉਂਦੀ ਗਈ। ਸਾਰੇ ਬਾਗ ਦੀ ਤਲਾਸ਼ੀ ਲੈ ਕੇ ਅਸੀਂ ਬਾਹਰ ਆਏ ਤੇ ਮੁੜ ਉਸ ਪਹੇ ਤੇ ਪਹਾੜ ਵੱਲ ਨੂੰ ਟੁਰ ਪਏ। ਮੇਰਾ ਖਿਆਲ ਹੈ ਹੁਣ ਅੱਗੇ ਕੋਈ ਡਰ ਨਹੀਂ। ਮੈਂ ਇਕੱਲੀ ਚਲੀ ਜਾਵਾਂਗੀ, ਖੇਚਲ ਦੀ ਮਾਫੀ ਮੰਗਦੀ ਹਾਂ। ਉਸ ਦੇ ਹੱਥ ਜੁੜੇ ਹੋਏ ਸਨ।
ਮੈਂ ਕੁਝ ਨਹੀਂ ਕਹਿ ਸਕਦਾ। ਅੱਛਾ ਚਲੋ ਤੁਸੀਂ, ਹਨੇਰਾ ਮੂੰਹ ਅੱਡੀ ਵਧ ਰਿਹਾ। ਉਹ ਚਲੀ ਗਈ। ਮੈਂ ਵੀ ਵਾਪਸ ਮੁੜਿਆ, ਪਰ ਫਿਰ ਪਿੱਛੇ ਭੌਂ ਕੇ ਤੱਕਿਆ, ਜਿਵੇਂ ਉਹ ਮੇਰੇ ਅੰਦਰੋਂ ਕੁਝ ਕੱਢ ਕੇ ਲੈ ਗਈ ਸੀ। ਮੇਰਾ ਦਿਲ ਭਾਰਾ ਸੀ, ਪਰ ਅੰਦਰਲਾ ਕਹਿ ਰਿਹਾ ਸੀ ਵਿੱਚੋਂ ਕੁਝ ਨਿਕਲ ਜ਼ਰੂਰ ਗਿਆ। ਮੈਂ ਉਸ ਦੀਆਂ ਧਰਤੀ ਦੀ ਹਿੱਕ ਤੇ ਕੀਤੀਆਂ ਪੈੜਾਂ ਵੇਖ ਰਿਹਾ ਸਾਂ। ਇੱਕ ਪੈੜ ਨੇ ਮੇਰੇ ਮਨ ਨੂੰ ਆਪਣੇ ਵੱਲ ਖਿੱਚਿਆ ਤੇ ਮੇਰੇ ਹੱਥ ਨੇ ਮਿੱਟੀ ਦੀ ਮੁੱਠੀ ਭਰ ਲਈ। ਉਹ ਪਵਿੱਤਰ ਚਰਨ ਛੋਹ ਜਿਸ ਨੇ ਮਿੱਟੀ ਵਿੱਚ ਜ਼ਿੰਦਗੀ ਧੜਕਾ ਦਿੱਤੀ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।